ਸ਼ਹੀਦ ਊਧਮ ਸਿੰਘ, ਜਿਨ੍ਹਾਂ ਦੀ ਅੱਜ 86ਵੀਂ ਵਰਸੀ ਸ਼ਹੀਦੀ ਦਿਹਾੜੇ ਮੌਕੇ ਰਾਜ ਪੱਧਰੀ ਸਮਾਗਮ ਸੁਨਾਮ ਦੀ ਧਰਤੀ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਗਿਆ। ਤਸਵੀਰ ਵੀ ਤੁਸੀਂ ਵੇਖ ਰਹੇ ਹੋ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਉਹਨਾਂ ਦੇ ਨਾਲ ਦਿਖਾਈ ਦੇ ਰਹੇ ਨੇ। ਉੱਥੇ ਹੀ ਉਹਨਾਂ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਦਿਖਾਈ ਦੇ ਰਹੇ ਨੇ, ਜੋ ਅੱਜ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਉਹਨਾਂ ਦਾ ਬਣਾਇਆ ਗਿਆ ਸਮਾਰਕ ਉੱਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚ ਰਹੇ ਹਨ। ਤਸਵੀਰਾਂ BBP news Punjab Haryana ਉੱਤੇ ਵੇਖ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੀਲੀ ਜਾਕਟ ਅਤੇ ਸਿਰ ਦੇ ਉੱਤੇ ਪੀਲੀ ਪੱਗ ਨਜ਼ਰ ਆਉਂਦੀ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹੀਦਾਂ ਦੇ ਰਾਹ ਦੇ ਉੱਤੇ ਚੱਲਣ ਵਾਲੀ ਪਾਰਟੀ, ਜਿਨ੍ਹਾਂ ਨੇ ਪੰਜਾਬ ਦੀ ਸੱਤਾ ਦਾ ਨਿੱਘ ਮਾਣ ਰਹੇ ਨੇ ਅਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵੱਡਾ ਫਤਵਾ ਦਿੱਤਾ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਸ਼ਾਮਿਲ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹੋਏ ਤਸਵੀਰ ਵੇਖ ਸਕਦੇ ਹੋ। ਸੁਨਾਮ ਸਿੱਧੀਆਂ ਤਸਵੀਰਾਂ ਇਸ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸ਼ਹੀਦ ਊਧਮ ਸਿੰਘ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰਦੇ ਹੋਏ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਜੋ ਸ਼ਹੀਦ ਊਧਮ ਸਿੰਘ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰ ਰਹੇ ਨੇ। ਇਸ ਤੋਂ ਬਾਅਦ ਪੰਜਾਬ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਆਪਣੇ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ।
ਮੈਂ ਪ੍ਰਿੰਸੀਪਲ ਡਾਕਟਰ ਸੰਜੀਵ ਸਿੰਘ, ਸ਼ਹੀਦ ਊਧਮ ਸਿੰਘ ਦੇ 15 ਸਾਲ ਮਾਨ ਸਾਹਿਬ ਅਸਥੀਆਂ ਸਰ, ਅਸਥੀਆਂ ਚਲੋ ਕੰਡੋਲੈਂਸਿਸ।
ਸ਼ਹੀਦ ਊਧਮ ਸਿੰਘ ਦੀ ਓਰੀਜਨਲ ਫੋਟੋ ਹੈ ਜੀ। ਇਹ ਇੰਗਲੈਂਡ ਤੋਂ 1937 ਚ ਸ਼ਹੀਦ ਊਧਮ ਸਿੰਘ ਨੇ ਕੈਲੀਫੋਰਨੀਆ ਭੇਜੀ। ਗਦਰ ਪਾਰਟੀ ਦੇ ਬਾਬਾ ਜੀ ਸੀਗੇ, ਬਾਬਾ ਬਿਸ਼ਨ ਸਿੰਘ ਨਨਕਾਣਾ। ਉਹ ਫਿਰ ਗੋਬਿੰਦਗੜ੍ਹ ਆ ਗਏ, ਉਹਨਾਂ ਦੇ ਬੇਟੇ ਤੋਂ ਪ੍ਰਾਪਤ ਕੀਤੀ ਹੈ। ਇਹਦੇ ਪਿੱਛੇ ਲਿਖਿਆ ਉਹਨੂੰ, ਆਪ ਨੂੰ ਯਾਦਗਾਰ ਭੇਜਦਾ ਹਾਂ, ਕਦੀ ਦੇਖਣਾ। ਇਹ ਜਿਸ ਦਿਨ ਫਾਂਸੀ ਲੱਗੀ ਡਾਕਟਰ ਦਾ ਸਰਟੀਫਿਕੇਟ। ਇਹ ਡਾਕਟਰ ਜਿਹੜੇ ਹੈਂਗਿੰਗ ਮੈਨ ਸੀਗੇ ਉਹਨਾਂ ਦੇ ਨਾਂ ਨੇ, ਆਪਣੇ ਪਾਸ ਫੋਟੋ ਹੈ। ਇਹ ਪੈਟਨ ਤੇ ਪ੍ਰਿਜ਼ਨ ਜਿੱਥੇ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਆਈ ਸੀ। ਇਹ ਅਖਬਾਰਾਂ ਦੇ ਟਾਈਮਜ਼ ਲੰਡਨ ਅਖਬਾਰ ਦੇ ਨੇ, ਉਸੇ ਦਿਨ ਹੀ ਜਿਸ ਦਿਨ ਉਹਨੂੰ ਲੈ ਕੇ ਗਏ ਕੈਸਟਨ ਹਾਲ। ਆਹ ਲੈਟਰ ਹੈਗੇ ਜੀ ਊਧਮ ਸਿੰਘ ਜੇਲ੍ਹ ਚੋਂ ਲਿਖੇ ਹੋਏ, ਸੈਂਸਰ ਹੁੰਦੇ ਸੀ। ਹੁਣ ਵੀ ਪੜ੍ਹ ਕੇ ਨਾ ਮਾਨ ਸਾਹਿਬ ਜਜ਼ਬਾਤੀ ਹੋ ਜਾਂਦਾ ਬੰਦਾ, ਐਸੇ ਸੀ। ਇਹਦੇ ਚ ਉਹ ਨਜ਼ਮਾਂ ਵੀ ਲਿਖਦਾ ਸੀ, ਗਾਉਂਦਾ ਵੀ ਸੀ, ਸਰਫਰੋਸ਼ੀ ਕੀ ਤਮੰਨਾ। First World War, Second World War ਚੱਲਦੀ ਸੀਗੀ ਤੇ ਇਹ ਉਸ ਦੀਆਂ ਮਤਲਬ ਅਖਬਾਰਾਂ 'ਚ ਸਾਰੀਆਂ ਹੌਟ ਨਿਊਜ਼ ਲੱਗੀ ਸਾਰੇ ਫਸਟ ਪੇਜ ਤੇ, ਥਰੂ ਆਊਟ ਵਰਲਡ।
ਹਾਂਜੀ।
ਹਾਂਜੀ ਹਾਂ। Revenge after 20 years, 21 ਚਾਹੀਦਾ ਸੀ ਵੈਸੇ। ਇਹ ਗੁਰਦੁਆਰਾ ਸਾਹਿਬ 'ਚ ਸੇਵਾ ਕਰ, ਸਿਰਫ ਬੁਸ਼ ਗੁਰਦੁਆਰਾ।
ਵੀਡੀਓ ਵੀ ਹੈਗੀ?
ਹਾਂਜੀ ਹਾਂਜੀ। ਇਹ ਬਹੁਤ ਸਾਰਾ ਰਿਕਾਰਡ ਹੈਗਾ ਜੀ ਉਹਦਾ, ਊਧਮ ਸਿੰਘ ਦਾ, ਜਿਹੜਾ ਮੈਂ ਫਿਰ ਤੁਹਾਨੂੰ ਵਿਹਲੇ ਟਾਈਮ 'ਚ ਸਾਨੂੰ ਬਹੁਤ ਹੈਗਾ, ਮੈਂ ਬੁੱਕਸ ਤੁਹਾਨੂੰ ਦੇ ਦੂੰਗਾ, ਮੇਰੇ ਪਾਸ ਹੈਗੀ। ਇਹ ਉਹਦੇ ਹੱਥ ਨਾਲ ਹੀ ਬਣਾਈ ਹੋਈ ਹੈ ਕ੍ਰਿਸ਼ਨਾ, ਤੁਹਾਨੂੰ ਪਤਾ ਹੀ ਹੈ।
ਚੱਕੀ।
ਹਾਂ, ਚੱਕੀ ਦਾ ਬਣਾਇਆ ਹੋਇਆ। ਉਹ ਕਾਰਪੈਂਟਰੀ ਚ ਪਰਫੈਕਟ ਸੀਗਾ, ਅੱਜ ਵੀ ਹੈ ਆਪਦੇ ਹੱਥ ਦਾ ਬਣਾਇਆ ਹੋਇਆ। ਵੈਸੇ ਤਾਂ ਉਹ ਤਬਲਾ, ਹਾਰਮੋਨੀਅਮ, ਗਾਣਾ, ਨਜ਼ਮਾਂ ਲਿਖਣਾ ਸਭ ਕੁਝ ਜਾਣਦਾ ਸੀ। ਉਹਦੇ ਕੋਲੇ ਸੀਮੈਨ ਸਰਟੀਫਿਕੇਟ ਸੀ, ਹਵਾਈ ਜਹਾਜ਼ ਵੀ ਚਲਾਉਂਦਾ ਸੀ, ਨੋਟ ਵੀ ਬਣਾਉਂਦਾ ਸੀ। ਇਹ ਮਾਤਾ ਆਸ ਕੌਰ ਹੈ ਜੀ, ਜਦੋਂ ਅਸਥੀਆਂ ਆਈਆਂ, ਬਲੱਡ ਡੋਨੇਸ਼ਨ ਨੂੰ ਦਿੰਦੇ ਸੀ ਅਸਥੀਆਂ, ਇਹਦੀ ਐਪਲੀਕੇਸ਼ਨ ਤੇ ਫਿਰ ਅਸਥੀਆਂ ਆਈਆਂ।
74 में।
ਹਾਂਜੀ ਸਰ।
ਕਹਿੰਦੇ ਸੀ।
ਹਾਂਜੀ, ਇਹ ਉਹ ਮਾਤਾ ਸਰੂਪ ਕੌਰ ਸੀ, ਉਹਨਾਂ ਦੀ ਰਿਲੇਟਿਵ। ਉਹ ਇੱਕ ਦਿਨ ਉਹ ਬੁਣ ਰਹੀ ਸੀਗੀ ਤੇ ਉਹਨੂੰ ਕਹਿੰਦਾ, ਪੇਟੀ ਚ ਆਏ ਹੋਏ ਸੀ, ਕਿ ਮੈਂ ਤੈਨੂੰ ਵਧੀਆ ਬਣਾ ਕੇ ਦਿੰਦਾ, ਉਹਦੇ ਹੱਥ ਦਾ ਬਣਿਆ ਹੋਇਆ। ਇਹ ਪਾਸਪੋਰਟ ਹੈ ਜੀ ਸ਼ਹੀਦ ਊਧਮ ਸਿੰਘ ਦਾ।
1927 ਚ ਉਹ ਆਇਆ, ਤਿੰਨ ਪਿਸਟਲ ਫੜੇ ਗਏ, ਹਥਿਆਰ ਫੜੇ ਗਏ, ਗਦਰੀਆਂ ਦਾ ਲਿਟਰੇਚਰ ਫੜਿਆ ਗਿਆ, 5 ਸਾਲ ਦੀ ਸਜ਼ਾ ਹੋਈ। ਉਦੋਂ ਨਿਕਲ ਕੇ ਬਾਹਰ ਦਿੱਲੀ ਚ ਫਿਰ ਪਾਸਪੋਰਟ ਬਣਾਇਆ ਲਾਹੌਰ ਤੋਂ। ਓਰੀਜਨਲ ਫੋਟੋ ਹੈਗੀ ਉਸ ਦੀ। ਇਹ ਸਰ ਜੀ FIR 1927 ਚ ਸਿਟੀ ਕੋਤਵਾਲੀ ਅੰਮ੍ਰਿਤਸਰ ਰਜਿਸਟਰ ਹੋਈ, ਉਹਦੇ ਤੋਂ ਗਦਰੀਆਂ ਦਾ ਲਿਟਰੇਚਰ ਫੜਿਆ ਗਿਆ ਤੇ ਤਿੰਨ ਪਿਸਟਲ ਫੜੇ ਗਏ, ਕਾਰਤੂਸ ਫੜੇ ਗਏ। ਉਹ ਫੋਟੋਆਂ ਸੀ, ਉਹਦੀ ਵਾਈਫ ਦੀਆਂ ਫੋਟੋਆਂ, ਉਹਦੇ ਬੇਟਿਆਂ ਦੀਆਂ ਫੋਟੋਆਂ। ਉਹਨੇ ਅਨਾਉਂਸ ਕੀਤਾ ਵੀ ਮੈਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਆਇਆ। ਇਹ ਸਰ ਜੀ ਮੈਂ ਇੰਗਲੈਂਡ ਗਿਆ, ਇਹ ਪੂਰਨ ਸਿੰਘ ਪਲਿੰਗ ਹੈਗਾ, ਇਹਦੇ ਪਰਿਵਾਰ ਤੋਂ ਇਹ ਲਈ ਸੀ ਫੋਟੋ ਊਧਮ ਸਿੰਘ। ਇਹ ਇੱਥੋਂ ਦੀ ਹੈਗੀ ਅਮਨ ਜੀ, ਤੁਹਾਡੇ ਇਹ ਬਚਨ ਸਿੰਘ ਤੇ ਇਹ ਮਨਜੀਤ ਸਿੰਘ ਕਾਸ਼ੀ ਹੈਗੇ। ਇਹ ਇਹਨਾਂ ਤੋਂ ਲਈ ਸੀ ਮੈਂ ਫੋਟੋ। ਇਹ ਬੇਟਾ, ਇਹ ਵੀ ਚੜ੍ਹਾਈ ਕਰ ਗਿਆ। ਇਹ ਊਧਮ ਸਿੰਘ ਇੱਥੇ ਸਕੂਲ ਦੀ ਹੈਗੀ, ਸਕੂਲ ਦੀ ਫੋਟੋ ਹੈਗੀ। ਹਾਂਜੀ,
ਚੰਗੀ ਗੱਲ।
ਇਹ ਯਤੀਮ ਘਰ ਦਾ ਦਾਖਲਾ ਰਜਿਸਟਰ ਹੈ ਸਰ, ਅੰਮ੍ਰਿਤਸਰ ਜਦੋਂ ਦਾਖਲ ਹੋਇਆ। ਇਹ ਹੈਗਾ ਸਾਧੂ ਸਿੰਘ, ਇਹਨਾਂ ਦਾ ਵੱਡਾ ਭਰਾ ਸੀ। ਇਹਦਾ ਬੇਸਿਕਲੀ ਨਾਮ ਸ਼ੇਰ ਸਿੰਘ ਸੀ। ਅੰਮ੍ਰਿਤ ਛਕਿਆ, ਉਦੇ ਸਿੰਘ ਬਣ ਗਿਆ। ਅਮਰੀਕਾ ਗਿਆ, ਫਰੈਂਕ ਰਾਜੂ ਬਣ ਗਿਆ। ਹੋਰ ਬਹੁਤ ਸਾਰੇ ਨਾਮ ਆਪਣੇ ਪਾਸ ਸਾਰੇ ਉਪਲਬਧ ਨੇ। ਇਹ ਸ਼ੈਫਰਡ ਬੁਸ਼ ਗੁਰਦੁਆਰੇ ਦੀ ਫੋਟੋ ਹੈ। ਇਹ ਖੜਾ ਹੈ ਊਧਮ ਸਿੰਘ। ਇਹ ਬਖਤਾਵਰ ਸਿੰਘ ਹੈ, ਇਹਦੇ ਪਰਿਵਾਰ ਦੇ 11 ਮੈਂਬਰ ਸੀ। ਇਹ ਮਿਊਜ਼ੀਅਮ ਹੈ, ਇਹਨਾਂ ਨੇ ਮੈਮੋਰੀਅਲ ਬਣਾਇਆ ਹੋਇਆ ਗਦਰੀਆਂ ਦਾ, ਉੱਥੋਂ ਇਹ ਫੋਟੋ ਲਈ।
सर, वहाँ अपनी हर साल ना वैसे 31 जुलाई को होता है, 3 तारीख को गुरिंदर म्यूजियम करा देंगे। वहाँ गदरी बाबा के शहीद
ਆ ਫੋਟੋ ਹੈ ਸਰ ਜੀ, ਉਹ ਜਿਹੜੀ ਓਰੀਜਨਲ ਫੋਟੋ ਹੈ। ਆ ਦੇ ਪਿੱਛੇ ਲਿਖਿਆ, ਆਪ ਦੀ ਯਾਦਗਾਰ ਭੇਜਦਾ, ਕਦੀ ਇਸ ਨੂੰ ਜੋੜਿਆ ਕਰਨਾ, MSL।
Mohammad Singh Azad.
ਹਾਂਜੀ, ਇਹਦਾ ਬੇਸਿਕਲੀ ਨਾਮ ਕਹਿੰਦੇ ਰਾਮ ਮੁਹੰਮਦ ਸਿੰਘ ਆਜ਼ਾਦ। ਇਹਦੀ ਆਖਰੀ ਜਿਹੜੇ ਲਫ਼ਜ਼ ਸੀਗੇ ਨਾ, ਉੱਥੋਂ ਇਹਨੇ ਜੇਲ੍ਹ ਚੋਂ ਦਿੱਤੇ ਸਿੱਖ ਜੌਹਰ ਨੂੰ। ਕਹਿੰਦਾ ਦੋ ਗੱਲਾਂ ਦਾ ਧਿਆਨ ਰੱਖਣਾ ਹੈ ਦੇਸ਼ ਵਾਸੀਆਂ, ਇੱਕ ਤਾਂ ਜੇ ਹੋ ਸਕੇ ਮੇਰੀ ਦੇਹ ਨੂੰ ਲੈ ਜਿਓ, ਇੱਕ ਕਹਿੰਦਾ ਰਾਮ ਹਿੰਦੁਸਤਾਨੀਆਂ ਨੂੰ ਕਹਿਣਾ ਰਾਮ ਮੁਹੰਮਦ ਸਿੰਘ ਬਣ ਕੇ ਰਹਿਣ। ਇਹ ਪੰਜਾਬ ਦੀ ਧਰਤੀ ਜਰਖੇਜ਼ ਹੈ ਤੇ ਇੱਥੇ ਨਫ਼ਰਤ ਪੈਦਾ ਨਹੀਂ ਹੁੰਦੀ। ਭਗਵੰਤ ਸਿੰਘ ਮਾਨ, ਠੀਕ ਹੈ ਜੀ, ਤੇ ਉਹ ਰਾਮ ਮੁਹੰਮਦ ਸਿੰਘ ਆਜ਼ਾਦ ਬਹੁਤ ਵੱਡੀ ਗੱਲ ਹੈ।
ਹਰ ਘਰ
ਐਸੇ ਬਿਆਨ ਸਰ ਜੀ ਦਿੱਤੇ ਹੁਣ ਵੀ ਰੂੰ ਕੱਢੇ ਹੁੰਦੇ ਸਰ ਜੀ। ਦੇਖੋ ਮਾਨ ਸਾਹਿਬ,
ਐਮਏ
9 ਕਿਤਾਬਾਂ ਲਿਖੀਆਂ ਨੇ ਤੇ ਇੱਕ ਕਿਤਾਬ ਪ੍ਰਾਈਮ ਮਿਨਿਸਟਰ ਨੇ ਰਿਲੀਜ਼ ਕੀਤੀ, ਉਹ ਤੇ ਫਿਲਮ ਬਣੀ ਰਾਜ ਬੱਬਰ ਸਿੰਘ।
ਊਧਮ ਸਿੰਘ।
ਹਾਂ, ਗੁਰਦਾਸ ਮਾਨ ਨੇ ਸੀ। ਇੱਕ ਹੁਣ ਹੋਰ ਬਹੁਤ ਵੱਡਾ ਕੰਮ ਕਰਨਾ ਹੈ। ਇੱਕ ਉਹ ਇੰਗਲੈਂਡ ਤੋਂ ਆਈ ਸੀਗੀ ਗੀਤਾ ਨਾਲ, ਉਹ ਰਹੀ 6 ਮਹੀਨੇ ਮੇਰੇ ਪਾਸ ਉਹਨੂੰ। ਪਰ ਮੈਂ ਜਿਹੜੇ ਹਾਲੇ ਵੀ ਰਿਕਾਰਡ ਨਾ ਉਹਦਾ IPI ਤੇ MI5 ਕੋਲੇ, ਰਸ਼ੀਆ 'ਚ, ਜਰਮਨ 'ਚ, ਉਹਦਾ ਹਲੇ ਵੀ ਗੁਪਤ ਫਾਈਲਾਂ ਪਈਆਂ।
ਮੈਂ ਸਭ ਦੀ ਕਿਤਾਬਾਂ ਇੱਥੇ ਹੀ ਮੈਂ ਤੁਹਾਨੂੰ ਮੈਂ ਦੇਖ ਕੇ ਆਇਆ। ਅੱਗੇ ਆ ਜਾਂਦਾ ਤੁਹਾਨੂੰ ਕਿਤਾਬ। क्या है ਸਰ?
ਸਰ, ਜੋ ਤੁਸੀਂ ਹੋ, ਹਾਂ, ਆਪਣੇ ਫੋਨ ਲਿਖ ਲਿਆ ਸੀ ਸਰ, ਤੇ ਦੇਖ ਸਕਦੇ ਤੁਸੀਂ।
ਲਿਖ ਲੈਣਾ ਸਰ।
ਸਰ।
ਸ਼ੁਕਰੀਆ ਸਰ।